ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਸਿਰ ਦੀ ਨਾ ਸੁਣ।
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਹਾਏ।
ਰੀਤ ਹੋ ਗਈ ਤੀ ਅੰਦਰ ਦਰਵਾਜ਼ੇ 'ਚ ਬੰਦ ਕਮਰੇ 'ਚ, ਟੀ ਕਰਕੇ ਸਾਰਿਆਂ ਨੂੰ ਜਗਾਉਂਦੇ।
ਹੂੰ।
ਭਾਜੀ ਕਹਿੰਦੀ ਐ ਮੈਂ ਮਾਮੀ ਕੋਲ ਰਹਿਣਾ ਹੈ।
ਹਾਂ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਵੀ ਇੱਧਰ।
ਕਹਿੰਦੀ ਇਹ ਅੰਗੂਰ ਮੰਗਦੀ ਐ ਮੈਨੂੰ, ਅੰਦਰ ਤੇ ਲੈ ਕੇ ਆਉਂਦੀ ਸੀ ਪਹਿਲਾਂ ਚੁੰਨੀ ਫੜ ਕੇ, ਕਹਿੰਦੀ ਆ ਜਾ ਉੱਤੇ ਨੂੰ।
ਹਾਂ, ਲੈ।
ਤੇ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪਹਿਲਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਤਾਂ ਅੰਗੂਰ ਲੈ ਕੇ ਨਹੀਂ ਆਏ ਹੈਗੇ, ਅੰਗੂਰ ਤੇਰੇ ਕੋਲ ਪਹਿਲਾਂ ਹੀ ਪਏ।
ਉਹ ਮੈਂ ਆਪਣੀ ਵੀ ਦੋਤੀ ਕਿੱਥੇ ਲਿਆਂਦੇ ਤੇ ਜੀ।
ਆਹਾ ਆਹਾ ਆਹਾ, ਇਹ ਪਤਾ ਨਹੀਂ ਕਿੱਕਣਾ ਭੁੱਲੇ ਭਟਕੇ ਨੂੰ ਯਾਦ ਆ ਗਈ ਦੋਤੀ।
ਲਿਆਈ ਤੇ। ਹੂੰ।
ਅਸੀਂ ਤਾਂ ਕੋਈ ਪ੍ਰੋਗਰਾਮ ਵੀ ਨਹੀਂ ਦਾ ਸਾਡਾ ਤਾਂ ਵੀ ਅਸੀਂ ਅੱਜ ਆਉਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ ਆਪਾਂ ਨੂੰ ਕਿੰਨੇ ਦਿਨ ਹੋ ਗਏ ਸੱਦਦੇ ਨੂੰ? 8 ਦਿਨ ਹੋ ਗਏ ਇਹਨਾਂ ਨੂੰ ਸੱਦਦੇ ਆ।
ਹੁਣ ਕੰਮ ਕਰਨ ਵੇੜ ਕੀ ਆ,
ਪਤਾ ਕਾਤੇ ਵੀ ਆ ਜਾਓ ਮੈਨੂੰ ਦਿਖਾ ਦੋ, ਆ ਜਾਓ ਮੈਨੂੰ ਦਿਖਾ ਦੋ, ਵੀ ਪੈਪ ਮੇਰਾ ਖਲਾ ਦੋ।
ਕਿਆ ਦਿਖਾ ਦੋ। ਅੱਛਾ ਡਾਕਟਰ ਨੂੰ ਉਹਦਾ ਕੋਈ ਨਹੀਂ। ਲਓ ਮਿਲੋ ਜੀ ਇੱਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਪਾਰਟੀ ਨਹੀਂ ਜੀ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਡੈਡੀ ਦੇ ਕੱਪੜੇ ਬਦਲਾ ਕੇ ਹਟੀ ਹੈ, ਧੋ ਦੇਣੇ ਤੇ ਇਹ ਕੁੜੀ
ਹਾਂ ਜੀ, ਹਾਂ ਜੀ, ਹਾਂ, ਬਦਲਾਤੇ
ਧੋ ਕੇ ਰੱਖੇ ਵੇ ਆ ਭਾਜੀ ਮੈਂ।
ਫੇਰ ਠੀਕ ਆ।
ਮੈਂ ਧੋ ਕੇ ਰੱਖਦੀ ਫਿਰ।
ਇਹ ਤਾਂ ਨਵੇਂ ਕੱਪੜੇ ਆ ਜੀ। ਹਾਂ, ਅੱਜ ਪਹਿਲੇ।
ਅੱਜ ਡੈਡੀ ਖਾਊਗਾ ਜੀ ਪੰਜੀਰੀ। ਇਹਦੀ ਦੋਤੀ ਨੂੰ ਮਿਲੀ ਸੀ ਇਹ
ਹਾਂ, ਲੈ।
ਆਂਗਣਵਾੜੀ ਚ ਦੋਤੀ ਖਾਂਦੀ ਨਹੀਂ।
ਆਂਗਨਵਾੜੀ 'ਚੋਂ,
ਇਹ ਹਾਂਜੀ,
ਇਹ ਖਾਂਦੀ ਨਹੀਂ ਹੈਗੀ। ਹਾਂ ਕਿਆ ਕਿਆ ਖਾਂਦੀ ਹੈ ਤੂੰ?
ਥੋੜਾ ਜਿਹਾ ਖਲਾਈ ਤੀ ਮੈਂ, ਖਲਾਈ ਤੀ ਮੈਂ, ਖਾਧੀ ਨਹੀਂ। ਮੈਂ ਕਿਹਾ ਮੈਂ ਡੈਡੀ ਖਾ ਲੈਣਗੇ।
ਇਹ ਤਾਂ ਬਹੁਤ ਵਧੀਆ ਹੁੰਦੀ ਹੈ।
ਹਾਂ ਵਧੀਆ ਹੁੰਦੀ ਜੀ।
ਹਾਂ,
ਦੋਤੀ ਤੇਰੀ ਜਾਣ ਲੱਗ ਗਈ ਡੇਲੀ ਸਕੂਲ ਚ, ਪੁੱਛਣ ਸਕੂਲ ਜਾਂਦੀ ਨਹੀਂ ਆ,
ਚੱਲ ਵਧੀਆ। ਇਹ ਜਾਂਦੇ ਨੇ ਤੂੰ ਇਹ ਸਕੂਲ?
ਰੀਤ ਸਕੂਲ ਜਾਂਦੀ?
ਉਹ ਅੰਗੂਰ ਨਿਕਲਿਆ।
ਕਹਿੰਦੀ ਖਰਾਬ ਆ ਚੱਕੋ।
ਖਰਾਬ ਆ, ਆਪਣਾ ਰੱਖ ਲਓ ਕਹਿੰਦੀ।
ਲੈ।
ਨਹੀਂ ਐ ਦੱਸ, ਨਾਨੇ ਨੂੰ ਸਕੂਲ ਜਾਂਦੀ ਨਹੀਂ ਆ?
ਹੈਂ?
ਦੱਸ ਦੇ।
ਅੱਜ ਕਾਹਤੋਂ ਨਹੀਂ ਗਈ ਸਕੂਲ?
ਕੱਲ ਨੂੰ ਜਾਊਂਗੀ।
ਹਾਂ ਅੱਜ ਸਕੂਲ ਕਾਹਤੋਂ ਨਹੀਂ ਗਈ?
ਕੱਲ ਜਾਊਂ,
ਕੱਲ ਨੂੰ।
ਕੱਲ ਨੂੰ ਜਾਊਂਗੀ।
ਚੀਜੀ ਖਾ ਲੈ ਪੁੱਤ।
ਅੱਜ ਤਾਂ ਕਹਿੰਦੀ ਨਾਨੂ ਘਰ ਨੂੰ ਜਾਣਾ ਮੈਂ, ਛੁੱਟੀ ਦੇ ਦੋ
ਹੈਂ?
ਰਾਤ ਅਸੀਂ ਗਏ ਵੇ ਤੇ ਪ੍ਰੋਗਰਾਮ ਪਰ, ਇਹ
ਮੈਂ ਮਾਂ।
ਹਾਂ ਤਾਂ
ਗੱਡੀ 'ਚ ਵੀ ਕਹੀ ਜਾਵੇ ਨਾਨੂ ਘਰ ਨਾਨੂ ਘਰ। ਮਾਂ ਵੀ ਇਹ ਹੁਣ ਨਾਨੂ ਘਰ ਜਾ ਕੇ ਸਾਹ ਲਊਗੀ। ਆ ਗਿਆ ਜਹਾਜ਼ ਆ ਗਿਆ।
ਡੈਡੀ ਨੂੰ ਵੀ ਦੇ ਦੇ ਚੀਜੀ ਰੀਤ, ਇਹ ਰੀਤ ਡੈਡੀ ਚੀਜੀ ਦੇ ਦੇ।
ਹਾਂ ਅਸੀਂ ਛੋਟੇ ਜਿਹੇ ਹੁੰਦੇ ਸਾਡੇ ਮਨਾਂ 'ਚ ਇਹੋ ਜਿਹਾ ਡਰ ਪਾਇਆ ਵਾ ਤਾਂ ਜਹਾਜ਼ ਜਾ ਕਿਤੇ ਆ ਜਾਂਦਾ ਤਾਂ ਅਸੀਂ ਜਾਂ ਆਪਣੀ ਮੰਮੀ ਦੀ ਗੋਦੀ 'ਚ ਜਾਂ ਆਪਣੇ ਪਾਪੇ ਦੀ ਗੋਦੀ 'ਚ, ਪਾਪਾ ਜੀ ਦੀ ਗੋਦੀ 'ਚ ਜਾਂ ਚਾਚਾ ਜੀ ਦੀ ਗੋਦੀ 'ਚ ਨੱਠ ਕੇ ਲੁਕਣਾ ਜਾ ਕੇ।
ਆਹ ਆ ਦੇਖ ਲਾ। ਹਾਂ, ਦੇਖ ਲਓ ਵੀ ਟਾਈਮ ਤੇ।
ਐ ਵੀ ਤਾਂ ਹੁੰਦਾ ਤਾਂ
ਉਹ ਵੀ ਡਰ।
ਹੂੰ।
ਦੋ ਕੱਪ ਚਾਹ। ਨਹੀਂ ਨਹੀਂ, ਕੁਝ ਹੋਰ ਤਾਂ।
ਹੈਂ?
ਗਲਤੀ ਹੋ ਗਈ।
ਦੋ ਕੱਪ ਚਾਹ, ਦੋ ਕੱਪ ਬੀਅਰ, ਪੀ ਲਓ ਬੀਅਰ।
ਉਹ ਪਾਪੇ ਡੈਡੀ ਨੂੰ ਦੇ ਦੇ।
ਕਿਆ ਤਾਂ ਉਹਦੇ ਉਹ ਨਾਨੂ ਨੇ ਖਾ ਲਿਆ। ਹਾਂ।
ਭੁੱਲ ਗਈ ਮੈਂ।
ਚਲ ਕੋਈ ਨਹੀਂ, ਯਾਦ ਕਰਨ ਦੀ ਲੋੜ ਵੀ ਨਹੀਂ। ਹੈਂ, ਆ ਮੱਖੀ ਬਹੁਤ ਹੋ ਗਈਆਂ ਡੈਡੀ ਤੁਹਾਡੇ ਉਰੇ ਤਾਂ।
ਹੂੰ ਹੂੰ ਕਿਆ ਕਰੀਏ?
ਹਾਂ ਭਾਈ।
ਹਾਂ।
ਇਹ ਰੀਤ, ਖਾ ਲੈ ਪੁੱਤ।
ਖੱਟੇ ਆ।
ਨਾ।
ਨਾ, ਖੱਟੇ ਨਹੀਂ, ਮਿੱਠੇ।
ਫਿਰ ਤੁਸੀਂ ਐ ਕਦ ਕਰਿਆ ਹੋਇਆ ਮੂੰਹ?
ਉਹ ਥੱਲੇ ਗਿਰ ਗਿਆ ਇੱਕ ਅੰਗੂਰ ਤਾਂ।
ਕੋਈ ਨਾ, ਗਿਰ ਗਿਆ ਗਿਰ ਗਿਆ ਹੁਣ।
ਨਾ ਲਾ, ਇਹਦਾ ਹਾਜ਼ਮਾ ਸੈੱਟ ਕਰੂਗਾ ਜਿਹੜਾ ਥੱਲੇ ਗਿਰਿਆ ਵਾ ਹੁੰਦਾ, ਇਹਦਾ ਹਾਜ਼ਮਾ ਸੈੱਟ ਕਰਦਾ ਹੈਗਾ। ਚੱਲ ਬਿਠਾਲ ਡੈਡੀ ਨੂੰ ਫਿਰ ਗੱਡੀ 'ਚ ਨੂੰ ਚੱਲੀਏ। ਹੁਣ ਅਸੀਂ ਚੱਲੇ ਹਾਂ ਜੀ ਦਵਾਈ ਲੈਣ, ਦੇਖਦੇ ਹਾਂ ਵੀ ਡਾਕਟਰ ਸਾਹਿਬ ਕਿਆ ਕਹਿੰਦੇ ਆ ਜਾ ਕੇ ਉੱਥੇ ਵੀ ਪੈਪ।
ਚਲੋ ਡੈਡੀ। ਦੂਰ ਵੀ ਲੈ ਕੇ ਜਾਣੇ ਇਹ।
ਪੂਰਾ ਪਲੇਟ 'ਚ ਰੱਖ ਲੈ, ਫਿਰ ਖਾ ਲਈ।
ਅੱਛਾ। ਮਾਮੀ ਦਾ thank you ਕਿਹਨੇ ਕਰਨਾ ਹੈ? ਓ
thank you ਤਾਂ ਕਰ ਜਾ।
ਮਾਮੀ ਦਾ
welcome.
ਨਹੀਂ, ਐ ਨਹੀਂ ਕਿਹਾ ਪਾਪਾ thank you.
Papa thank you ਲਾਗੀ ਦੀ ਕਰ ਰਹੇ ਆ ਹਰੇਕ ਗੱਲ।
ਬਹੁਤ ਹਰੇਕ ਨੂੰ ਪਾਪਾ thank you ਦੀ ਹੋਰ ਕੋਈ ਬਣਾਵੇ ਪਾਪਾ thank you.
ਨੂਰ ਕੋਲ ਆਈ।
ਤਾਂ ਨਾ ਖਾ
ਗਲਿਆ
ਖਾ ਲੈਣੀ।
ਖਾ।
ਬਣਾਉਂਦੀ ਗਲਿਆ।
ਖਰਾਬ ਆ।
ਉਹ ਨਾ ਨਾ, ਠੀਕ ਤਾਂ।
ਖਰਾਬ ਨਹੀਂ ਤਾਂ ਠੀਕ ਤਾਂ।
ਰੀਤ, ਨਾਨੂ ਨੂੰ ਲਿਜਾਣਾ ਨਾਲ ਕਾਤੇ?
ਨਾ, ਅੰਗੂਰ ਖਾ ਲੈ।
ਚੱਕ ਚੱਕ ਭਾਈ, ਨਾਨੂ ਆਪਣੇ ਹਿੱਸੇ ਦਾ ਚੱਕ ਤੂੰ।
ਨਾਨੂ ਤਾਂ ਚੱਲੇ ਆਪਣੇ ਨਾਲ।
ਆਹ ਤਾਂ ਦਾਨਵੀਰ ਪੂਰੀ ਆ ਇਹ।
ਹੂੰ
ਉੱਥੇ ਵੀ ਜਾਸਮੀਨ ਦੱਸਦੀ ਆ, ਕਹਿੰਦੀ ਵੀ ਜਿਹੜਾ ਤੁਸੀਂ ਪਰੌਂਠਾ ਬਣਾ ਕੇ ਦਿੰਦੇ ਆ, ਵਿੱਚ ਇੱਕ ਮੈਂ ਬੁਰਕੀ ਆਪਣੀ ਮੈਡਮ ਦੇ ਮੂੰਹ 'ਚ, ਇੱਕ ਆਪਣੇ ਮੂੰਹ 'ਚ, ਵੀ ਮੈਡਮ ਨਾਲ ਇਹਦੀ ਪੂਰੀ ਬਣੀ ਵੀ ਆ।
ਹੂੰ ਹੂੰ
ਹੂੰ
ਸਕੂਲ ਜਾਣਾ ਅੱਜ?
ਨਾ।
ਕੱਲ ਨੂੰ?
ਨਾ।
ਕੱਲ੍ਹ ਨੂੰ ਜਾਊਂਗੀ।
ਅੱਛਾ, ਠੀਕ ਹੈ।
ਚਲੋ,
ਇਹਦਾ ਤਾਂ ਪਲੇਵੇ ਚੱਲ ਪਿਆ।
ਪਲੇਟ ਲੈ ਆਣੀ ਹੈ ਨਾਲ ਹੈ।
ਹਾਂ, ਲੈ ਜਾਓ। ਖਾ ਲੂੰਗੀ ਰਾ।
ਚੱਲ ਡੈਡੀ, ਹੋ ਗੱਡੀ ਕੋਲ ਨੂੰ ਫਿਰ, ਲੈ ਵਾਹਿਗੁਰੂ ਦਾ ਨਾਮ।
ਚਲੋ, ਲਓ ਜੀ, ਲਓ। ਖਾਲੀ ਸਾਈਡ ਵਿੱਚ
ਗੱਡੀ 'ਚ ਰੱਖ ਲੈ ਪੁੱਤ, ਖਾ ਲਈ ਗੱਡੀ 'ਚ।
ਆ ਜਾਓ। ਇੱਥੇ ਆ ਪਰਲੀ ਸਾਈਡ ਬਣਾ, ਜਿੱਧਰ ਮਰਜ਼ੀ ਬਹਿ ਜਾਓ, ਆ ਜਾਓ।
ਖਾਲੀ ਹੈ, ਲੋਟ ਆ ਜੂਗਾ ਅੰਮਾ। ਬਸ ਆ ਜਾਣਾ ਬਾਕੀ ਖੋਲੋ।
ਆ ਇੱਧਰ ਦੇਖ ਲਓ ਜੀ, ਇਹ ਪਲੇਟ ਇਹ ਨਾਲ ਲਈ ਜਾਂਦੀ ਹੈ।
ਕਹਿੰਦੀ ਮੈਂ ਲੈ ਕੇ ਜਾਣੀ ਆ, ਤਾਂ ਹੀ ਪਲੇਟ 'ਚ ਲੈ। ਇੱਧਰ ਨੂੰ ਬਹਿ ਜਾ ਪੁੱਤ, ਉਰਾ ਬਹਿ ਜਾ। ਰੀਤ, ਆ ਜਾ, ਇੱਧਰ ਬਹਿ ਜਾ।
ਸ਼ੀਸ਼ਾ ਲਾ ਲੈਣਾ ਤਾਈ।
ਲਗਾਉਣਾ ਇੱਕ ਮਿੰਟ। ਗੱਡੀ ਵੀ ਅੱਗ ਵਰਗੀ ਹੋ ਗਈ ਹੁਣ ਦੱਸੋ।
ਚੱਲ ਤੂੰ 2 ਮਿੰਟ ਨਾਲ ਹਵਾ ਵੀ ਚੱਲ।
ਲਓ ਦੇਖਿਓ, ਬਾਂਹ ਬਚਾ ਕੇ ਆਪਣੀ।
ਬਹਿ ਜਾ ਵੀ।
ਰੀਤ ਤਾਂ ਪਹਿਲਾਂ ਚੜ ਕੇ ਬਹਿ ਗਈ।
ਰੀਤ ਨੂੰ ਮੈਂ ਆ ਵੀ ਮੈਂ ਰਹਿਣਾ ਚਾਹਾਂ। ਆ ਦੇਖੀ ਚੱਲ।
ਆਪਾਂ ਨੂੰ ਵੀਲ ਚੇਅਰ ਦੀ ਤਾਂ ਲੋੜ ਨਹੀਂ ਨਾ, ਵੀਲ ਚੇਅਰ ਤਾਂ ਉੱਥੇ ਆਪਾਂ ਨੂੰ ਮਿਲ ਜਾਣੀ।
ਜਿੱਥੇ ਜਾਣਾ ਆਪਾਂ ਨੇ।
ਚਾਹੇ ਇਹਨੂੰ ਛਾਵਾਂ ਚ ਤੈਨੂੰ ਲਾ ਦੇਵਾਂ ਕਿ ਇੱਥੇ ਖੜਾ ਦੇਵਾਂ?
ਇੱਥੇ ਲਾ ਦੇ ਆਵਾਂਗੇ ਜੀ।
ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੀ ਮਿਲਦੇ ਆ ਜੀ। ਜਵਾਕ ਗੱਡੀ 'ਚ ਬਹਿ ਗਏ ਸਾਰੇ ਤੇ ਦੇਖਦੇ ਹਾਂ ਕਿਆ ਕਹਿੰਦਾ ਡਾਕਟਰ ਸਾਨੂੰ। ਸ਼ੁਕਰ ਆ ਜੀ, ਪਹਿਲੀ ਵਾਰ ਸੰਦੀਪ ਨੇ ਕੋਈ ਚੱਜ ਦਾ ਕੰਮ ਕਰਿਆ ਅੱਜ।
ਅੱਛਾ।
ਹਾਂ, ਨਹੀਂ ਤਾਂ ਕਦੇ ਢਾਬਾ ਆ ਗਿਆ ਜੀ, ਕਦੇ ਕੁਛ ਆ ਗਿਆ, ਕਦੇ ਕੁਛ।
ਹਾਂ।
ਅੱਜ ਪਹਿਲੀ ਵਾਰ ਫਰੂਟ ਵਾਲੀ ਰੇਹੜੀ ਨੂੰ ਦੇਖ ਕੇ ਬ੍ਰੇਕ ਮਰਾਈ ਇਹਨੇ।
ਅੱਛਾ।
ਹਾਂ, ਕਹਿੰਦੀ ਵੀ ਆਪਾਂ ਲੈ ਚੱਲਦੇ ਨਾਲ ਵੀ ਕੇਲੇ ਵੀ ਲੈ ਲੈਂਦੇ, ਥੋੜ੍ਹੇ ਜਿਹੇ ਅੰਗੂਰ ਲੈ ਲੈਂਦੇ, ਵੀ ਜੇ ਰਸਤੇ 'ਚ ਭੁੱਖ ਲੱਗੀ ਹੈਂ ਤਾਂ ਆਪਾਂ ਫਰੂਟ ਖਾ ਲਾਂਗੇ।
ਹੂੰ। ਆ।
ਹੈਂ, ਹੁਣ ਥੋੜ੍ਹਾ ਜਿਹਾ ਸਮਝ ਲਓ ਵੀ 100 'ਚ ਤੇ 90% ਨੇ, ਹਾਂ 90% ਵੀ ਨਹੀਂ, ਲਾ ਲਓ ਵੀ 100 'ਚ ਤੇ 20% ਅਵੋਇਡ ਕਰਦੀ ਆ ਚੀਜ਼ਾਂ ਨੂੰ।
ਹੂੰ। ਹੂੰ।
ਉਹ ਵੀ ਪਤਾ ਨਹੀਂ ਵੀ ਪੇਟ 'ਚ ਇਨਫੈਕਸ਼ਨ ਹੋਈ ਵੀ ਤਾਂ ਕਰਕੇ ਕਰਦੀ ਆ। ਹਾਂ, ਵੀ ਮੁੜ ਕੇ ਫੇਰ ਉੱਧਰ ਨੂੰ ਨਾ ਚੱਲੇ। ਤੇ ਲੈਣ ਗਈ ਵੀ ਉਹ ਸਾਹਮਣੇ ਉੱਧਰ ਉਹ ਖੜੀ ਹੈ ਜੀ, ਦੇਖਦੇ ਆ ਕਿਆ ਲਿਆਉਂਦੀ ਹੈ। ਲੱਗਦਾ ਤਾਂ ਮੈਨੂੰ ਕੇਲੇ ਹੀ ਲੱਤੇ ਆ। ਰੀਤ, ਮੰਮਾ ਕਿਆ ਲੈਣਗੇ ਪੁੱਤ? ਕਿਆ ਕੇਲੇ? ਇਹ ਜੇ ਕੇਲੇ ਖਾ ਕੇ ਜ਼ਿਆਦਾ ਮਸਤ ਆ ਰੀਤ।
ਬਹੁਤ ਗੰਦੀ ਹੈ।
ਹਾਂ ਚੱਲ, ਫਰੂਟ ਤਾਂ ਵੈਸੇ ਜਵਾਕਾਂ ਨੂੰ ਖਾਣਾ ਵੀ ਚਾਹੀਦਾ ਡੈਡੀ ਨਾ, ਚੰਗਾ ਸਿਹਤ ਲਈ।
ਚੰਗਾ ਹੈ। ਹੂੰ।
ਹੋਰ ਆਵਾ ਤਵਾ ਖਾਣ ਨਾਲ ਤਾਂ ਠੀਕ ਆ, ਜਿਹੜੇ ਲੇਜ਼ ਕੁਰਕੁਰੇ, ਹਾਂ ਉਹ ਲੇਜ਼ ਕੁਰਕੁਰੇ ਖਾਣ ਨਾਲ ਤਾਂ ਠੀਕ ਹੈ ਕੰਮ।
ਨਾ ਨਾ ਜਿਹੜਾ ਉਹ ਤਾਂ ਲੈ ਲੂ ਬੇਕਾਰ, ਉਹਨਾਂ ਦੰਦ ਖਰਾਬ ਕਰਦੇ ਆ। ਹਾਂ, ਆਹ ਠੀਕ ਹੈ, ਫਰੂਟ ਚੰਗਾ ਹੈ।
ਹਾਂ, ਅੰਗੂਰ ਲੈ ਲਏ ਉਹਨੇ, ਇੱਕ ਕੇਲੇ ਲੈ ਲਏ,
ਫਰੂਟ ਖਰਾਬ ਨਹੀਂ ਕਰਦਾ ਕੁਛ ਵੀ। ਇਹ ਤਲੀਆਂ ਚੀਜ਼ਾਂ ਸਭ ਖਰਾਬ ਕਰਦੀਆਂ।
ਤਲੀਆਂ ਹੋਈਆਂ ਜਿਵੇਂ ਲੇਜ਼ ਕੁਰਕੁਰੇ ਦਾ ਖਾਸ ਕਰਕੇ।
ਹਾਂ। ਹਾਂ।
ਹਾਂ, ਕਿਆ ਖਾਣਾ ਮੇਰੇ ਪੁੱਤ ਨੇ ਇੱਧਰ ਦੱਸ ਪਹਿਲਾਂ।
ਕਣਕਾਂ ਦਾ ਹੀ ਢੇਰ ਲੱਗੇ ਪਏ ਮੰਡੀ 'ਚ।
ਹੁਣ ਡੈਡੀ ਸੀਜ਼ਨ ਚੱਲਦਾ, ਸੀਜ਼ਨ ਦੇ ਵਿੱਚ ਹੁਣ
ਹਜੇ ਚੱਕ ਨਹੀਂ ਹੁੰਦੀ ਕਹਿੰਦੇ, ਇੱਕ ਹਫ਼ਤਾ
ਨਾ ਲਿਫਟਿੰਗ ਹੋਈ ਜਾਂਦੀ ਆ, ਗੱਡੀਆਂ ਭਰੀਆਂ ਤਾਂ ਖੜੀਆਂ
ਘੱਟ ਜਾਂਦੀ ਹੈ ਕਹਿੰਦੇ ਲਿਫਟ ਵੀ ਥੱਲੇ,
ਲੈ ਤਾਂ ਹੋਈ ਜਾਣੀ ਆ ਗੱਡੀਆਂ ਦੇ ਅਕੋਰਡਿੰਗ ਆ ਗਾਹਾਂ।
ਕਹਿੰਦੇ ਥੱਲੇ ਭਿੱਜ ਗਈ।
ਜਿਹੜੀ ਇੱਕ ਮਿੰਟ, ਜਿਹੜੀ ਖਰੀਦ ਹੋਊਗੀ ਡੈਡੀ
ਹੂੰ। ਉਹ ਗੌਰਮੈਂਟ ਦੀ ਹੈ।
ਉਹ ਤਾਂ ਗੌਰਮੈਂਟ ਦੀ ਆ, ਉਹ ਪਈ ਭਿੱਜ ਜਾਵੇ। ਇਹ ਤਾਂ ਚਾਹੀਦਾ ਵੀ ਸਮਾਧਾਨ ਨਾਲ ਦੀ ਨਾਲੇ।
ਉਹ ਕੱਲ੍ਹ ਅਫਸਰ ਜੇ ਕਹਿੰਦਾ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਹੈ, ਗੌਰਮੈਂਟ ਦਾ ਮਾਲ ਹੈ, ਚੱਕੀ ਲੱਗੇ ਤਾਂ ਠੀਕ ਹੈ, ਨਹੀਂ ਥੱਲੇ ਤੋਂ ਕਹਿੰਦੇ ਉਂਗਰੇ ਆਉਣੇ ਨੇ, ਗਿੱਲੀਆਂ ਹੋ ਗਈਆਂ।
ਇਹ ਤਾਂ ਹੈ, ਇਹ ਤਾਂ ਚਲੋ ਹੈ ਤਾਂ ਗੌਰਮੈਂਟ ਨੂੰ ਘੱਟ ਹੀ ਆ।
ਹੂੰ। ਘੱਟ ਆ ਫਿਰ ਵੀ ਲਿਫਟਿੰਗ ਘੱਟ ਕਰਦੀ।
ਹਾਂ, ਵੈਸੇ ਇਹ ਕਹਿੰਦੇ ਗੌਰਮੈਂਟ ਇੱਕ ਇੱਕ ਮਿੰਟ ਦੀ ਗੌਰ ਰੱਖਦੀ ਹੁੰਦੀ ਹੈ ਵੀ ਗੌਰਮੈਂਟ ਤਾਂ ਨਾ ਰੱਖ ਹੋਇਆ ਤਾਂ, ਪਰ ਹੁਣ ਗਾਹਾਂ ਗਾਹਾਂ ਸਮਾਂ ਚੇਂਜ ਹੁੰਦਾ ਜਾਈ ਜਾਂਦਾ, ਗੌਰ ਵੀ ਘਟੀ ਜਾਂਦੀ ਹੈ, ਮਿੰਟ ਵਾਲਾ ਤਾਂ ਕੰਮ ਖਤਮ ਹੈ।
ਹੂੰ। ਹਾਂ। ਹਾਂ। ਗੌਰ ਤਾਂ ਹੁਣ ਵੋਟਾਂ 'ਚ ਹੈ।
ਹਾਂ, ਹੁਣ ਤਾਂ ਸਾਰਿਆਂ ਦੀਆਂ ਵੋਟਾਂ 'ਚ ਗੌਰ। ਹਾਂ, ਕਿਆ ਆ ਗਿਆ? ਹੈਂ, ਅੰਗੂਰ ਜੇ ਤੈਨੂੰ ਧਵਾ ਲੈਣੇ ਤੇ।
ਉਹ ਕਹਿੰਦੇ ਪਾਣੀ ਹੈ ਨਹੀਂ ਸਾਡੇ ਕੋਲ, ਅਸੀਂ ਹੁਣੇ ਆਏ।
ਅੱਛਾ।
ਇੰਨੇ ਕੇਲਾ ਖਾ ਲੂਗੀ।
ਹਾਂ, ਕੇਲਾ ਤਾਂ ਖਾ ਲੂਗੀ, ਠੀਕ ਆ। ਮੈਂ ਡੈਡੀ ਨੂੰ ਕਹਿ ਕੇ ਹਟਿਆ, ਮੈਂ ਅੱਜ ਪਹਿਲੀ ਵਾਰ ਸੰਦੀਪ ਨੇ ਕੋਈ ਬਹੁਤ ਵਧੀਆ ਗੱਲ ਕਰੀ ਆ ਵੀ ਜਿਹੜਾ ਵੀ ਫਰੂਟ ਲੈ ਲਿਆ ਖਾਣ ਨੂੰ, ਵੀ ਬਾਹਰਲੀ ਚੀਜ਼ ਨਹੀਂ ਖਾਣੀ ਹੈਗੀ ਕੋਈ।
ਵੀ ਵਧੀਆ ਕੀਤਾ। ਹੂੰ।
ਬੰਦ ਕਰੀ ਆ ਮੈਂ ਬਾਹਰਲੀ ਚੀਜ਼।
ਵਧੀਆ, ਚੰਗੀ ਰਹੇਗੀ।
ਕਿੰਨੇ ਕੁ ਟਾਈਮ ਬਾਅਦ ਤੇ?
ਜਦ ਤੱਕ ਮੈਂ ਪਤਲੀ ਨਹੀਂ ਹੁੰਦੀ ਆ।
ਵਾਹ।
ਅੱਛਾ, ਉਹਦੇ ਬਾਅਦ ਫੇਰ ਸ਼ੁਰੂ ਕਰੂਗੀ ਖਾਣਾ।
ਫੇਰ ਤਾਂ ਮੈਂ ਨਾਲ ਦੀ ਨਾਲ ਡਾਈਟਿੰਗ ਵੀ ਕਰੂੰਗੀ ਵਿੱਚ।
ਨਾ ਨਾ। ਵਾਹ।
ਹੂੰ। ਚਲੋ, ਇੱਕ ਗੱਲ ਹੈਗੀ ਵੀ ਚੱਲ ਆਇਆ ਵੀ ਫਲ ਫਰੂਟ ਖਾ ਕੇ ਜੇ ਬੰਦਾ, ਗੱਲ ਤਾਂ ਪਚਣ ਦੀ ਹੈ।
ਚੰਗੀ ਗੱਲ। ਹੂੰ।
ਜਦ ਤੱਕ ਸਾਡੀ ਪਾਚਨ ਕਿਰਿਆ ਸਹੀ ਆ, ਸਾਨੂੰ ਸਭ ਕੁਝ ਹਜ਼ਮ ਹੋਈ ਜਾਣਾ।
ਹੂੰ।
ਜਿੱਦਣ ਸਾਡੀ ਪਾਚਨ ਕਿਰਿਆ ਦੇ ਵਿੱਚ ਕੋਈ ਆ ਗਈ ਪ੍ਰੋਬਲਮ, ਫਿਰ ਅਸੀਂ ਆ ਵਧੀਆ ਵਧੀਆ ਚੀਜ਼ਾਂ ਖਾਈ ਜਾਣੀਆਂ ਵੀ ਆ ਪਪੀਤੇ ਵੀ ਖਾ ਲਈਏ, ਸੇਬ ਵੀ ਖਾ ਲਈਏ, ਕੇਲੇ ਵੀ ਖਾ ਲਈਏ, ਜਿਹੜੀਆਂ ਸਾਡੇ ਸਰੀਰ ਲਈ ਫਾਇਦੇਮੰਦ ਹੋਵੇ, ਫਿਰ ਉਹ ਪਚਣੀਆਂ ਨਹੀਂ ਹੈਗੀਆਂ।
ਮੇਰਾ ਹੁਣ ਇਸ ਟਾਈਮ ਕੁਝ ਖਾਣ ਨੂੰ ਜੀ ਨਹੀਂ ਕਰਦਾ।
ਚਲੋ ਮੈਂ ਕਿਹੜਾ ਤੇਰੇ ਮੂੰਹ 'ਚ ਆਹ ਕੇਲਾ ਧੱਕੇ ਨਾਲ ਫਸਾਉਂਦਾ ਵੀ ਤੂੰ ਖਾ ਲੈ।
ਹਲੋ।
ਹਾਂ, ਤੂੰ ਰੀਤ ਨੂੰ ਖਿਲਾ ਚਲੋ।
ਆ ਜਾ, ਹੁਣ ਇਹਨੂੰ ਆਈ ਡਿੱਗ ਗਈ ਆਪਣੀ।
ਕਹਾਂ ਪੁੱਤ? ਹਾਏ ਹਾਏ,
ਹੂੰ।
ਕਿਹਨੇ ਮਾਰੀ ਆਈ ਹੈ?
ਹਾਂ, ਮੈਂ ਕਦ ਮਾਰੀ ਆ?
ਮੰਮਾ ਨੇ। ਆਹ ਮੱਖੀ ਫੇਰ ਆ ਗਈ ਗੱਡੀ 'ਚ ਇੱਕ, ਇਹਨੇ ਸਿਰੇ ਤੱਕ ਤੰਗ ਕਰਨਾ ਮੈਨੂੰ। ਚਲੋ ਕੱਢ ਦਵਾਂ ਜੀ ਮੱਖੀ ਕੱਢਾਂ ਪਹਿਲਾਂ, ਬਾਕੀ ਕੰਮ ਕਰੂੰਗੇ ਬਾਅਦ ਚ।
ਮੱਖੀਆਂ ਥੋੜੇ ਤਾਂ।
ਚ ਆ ਗਏ ਜੀ ਡਾਕਟਰ ਨੂੰ ਮਿਲ ਕੇ, ਤੇ ਵਾਪਸੀ 'ਚ ਮੇਰੇ ਜੀਜੇ ਦਾ ਇਲਾਕਾ ਆ ਗਿਆ ਜੀ। ਫਿਰ ਜੀਜੇ ਨੂੰ ਅਸੀਂ ਮਿਲੇ ਬਿਨਾਂ ਕਿੱਥੇ ਚੱਲ ਜੂਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਸ ਹੀ ਬਸ, ਹੁਣ ਬ੍ਰੇਕ ਤਾਂ ਮਾਰੀ ਐ, ਹੁਣ ਮੇਰਾ ਮਨ ਤਾਂ ਪੂਰਾ ਨਹੀਂ ਹੋਇਆ।
ਜੀਜੇ ਕੋਲ ਵੱਜ ਗਈ ਬ੍ਰੇਕ। ਹਾਂ।
ਮੈਂ ਕਹਿ ਰਿਹਾ ਤਾਂ ਕੋਈ ਠੰਡਾ ਤੱਤਾ ਫੜ ਲੈਂਦੇ।
ਹੂੰ।
ਨਹੀਂ ਦੇਖੋ ਭਾਜੀ, ਜਦ ਆ ਵੀ ਤੁਹਾਡਾ ਹੀ ਆ ਪਿਆ ਨਾ ਦੇਖੋ, ਤੇ ਆਹੀ ਬਸ ਆ ਪਿਆਰੇ ਹੁੰਦਾ ਬਸ ਸਭ ਤੋਂ ਵੱਡੀ ਗੱਲ।
ਹਾਂ, ਆ ਤਾਂ ਹੈ। ਹਾਂ, ਬਸ ਚੱਲ ਇੰਨਾ ਕਹਿ ਵੀ ਨਹੀਂ ਕਹਿਣਾ, ਉਹਦੇ ਜੇ ਲੰਘ ਰਹੇ ਤੇ ਮਿਲ
ਹਾਂ, ਆ ਵੀ ਮਿਲ ਚੱਲੇ
ਹਾਂ,
ਗਿਆ ਹੀ ਬਹੁਤ ਹੈ ਜੀ, ਹੈ
ਆਈ ਵਾ।
ਜੀਜੇ ਦੀ ਯਾਦ ਆ ਗਈ ਵੀ ਚੱਲ ਜੀਜੇ ਦੀ ਖਬਰ ਸਾਰ, ਜੀਜੇ ਨੇ ਇੱਧਰ ਡੈਡੀ ਦੀ ਖਬਰ ਸਾਰ ਪੁੱਛ ਲਈ।
ਕਿ ਨਹੀਂ?
ਉਦਣ ਮੈਂ ਪਿੱਛੇ ਦੇ ਫੋਨ ਕਰਦਾ ਵੀ ਚਾਹ ਬਣਾ ਕੇ ਰੱਖਿਓ, ਆਏ ਅਸੀਂ।
ਹਾਂ ਜੀ, ਉਦਣ ਮੇਰੇ ਪਿੱਛੇ ਤੇ ਆ ਲੈ ਨਾ। ਹਾਂ ਜੀ।
ਬਾਈ ਨੇ, ਹਾਂ, ਜੋ ਬਾਈ ਨਾਲ ਆਇਆ ਤਾਂ ਮੈਂ।
ਅੱਛਾ, ਬਾਈ ਨੇ ਹੈ
<laughs>
ਤੇ ਫਿਰ ਆਇਆ ਫਿਰ ਜੀਜਾ, ਫਿਰ ਜੀਜੇ ਨਾਲ ਪਿਆਰ ਸਾਡਾ ਬਹੁਤ ਗੂੜਾ ਹੈ।
ਚਾਹ ਪੀ ਕੇ ਗਏ ਇੱਥੇ ਸੀ। ਹੂੰ।
ਨਹੀਂ ਜੀ, ਜ਼ਰੂਰ ਜਿੱਕਣਾ ਹੁਣ ਆਨੇ ਆ, ਦੇਖੋ ਚਾਹੇ ਗਰਮੀਆਂ ਵੀ ਐ ਤਾਂ ਬਾਈ ਖੜਕਾ ਜ਼ਰੂਰ ਜਾਓ, ਠੀਕ ਨਹੀਂ ਜੀ?
ਹਾਂ ਹਾਂ ਹਾਂ, ਨਾ ਨਾ ਠੀਕ ਹੈ।
ਨਾ ਮਿਲਣ ਮਿਲਣ ਆਈਦਾ।
ਹੁਣ ਉਦਣ ਵੀਰ ਜੀ ਨੇ ਫੋਨ ਕਰਤੇ ਆ
ਹਾਂ।
ਹਾਂ
ਕਿਸ ਤਰ੍ਹਾਂ, ਕਿਉਂਕਿ ਤੁਹਾਨੂੰ ਪਤਾ ਹਸਪੀਟਲਾਂ 'ਚ ਕਿੱਥੇ ਹੈ
ਹਾਂ।
ਹਾਂ
ਮਨ ਲੱਗਦਾ ਉੱਕਣਾ ਹੈ, ਖਾ
ਵਾਹ।
ਹਾਂ, ਉਹ ਚੀਜ਼ ਬਣਦੀ ਵੀ ਨਹੀਂ ਉੱਥੇ।
ਪੀ ਹੁੰਦਾ ਬਾਪਾ ਜਦੀ ਉਰਾ। ਹਾਂ, ਜਦੀ ਉਰਾ ਮਹਾ ਬਈ ਹੁਣ ਵੀ ਮੈਂ ਕਾਹਤੇ ਮਿੰਨਤਾਂ ਕਰ ਰਿਹਾ ਤੁਹਾਡੀਆਂ, ਤੁਸੀਂ ਮੰਨਦੇ ਨਹੀਂ।
ਨਾ ਨਾ।
ਉਹ ਲਈ ਜੀਜੇ, ਹੁਣ ਨਹੀਂ ਤੇਰਾ ਹਾਲ ਚਾਲ ਪੁੱਛਣਾ ਤਾਂ ਆਪਣੀ ਭੈਣ ਦਾ ਵੀ ਪੁੱਛ ਲਿਆ।
ਹਾਂ ਜੀ।
ਹਾਂ
ਹਾਂ ਜੀ।
ਵੈਸੇ ਆਏ ਤਾਂ ਸੰਦੀਪ ਭਰਾ ਦਾ ਇਹਨਾਂ ਦਾ ਆਪਸ ਚ ਫੋਨ ਪਰ ਗੱਲਾਂ ਬਾਤਾਂ ਚੱਲੀ ਜਾਂਦੀਆਂ, ਪਰ ਜਿਹੜੇ ਬੰਦੇ ਹੁੰਦੇ ਫੋਨ ਫਾਨ ਘੱਟੇ ਵਰਤਦੇ, ਤੁਹਾਨੂੰ ਪਤਾ ਹੀ ਹੈ।
ਹਾਂ ਚੱਲੀ। ਹਾਂ ਜੀ।
ਹਾਂ
ਉਹ ਗੇਮ ਔਰ ਮੈਚ ਦੇਖ ਲੈਣਾ ਬਹੁਤ ਆ।
ਤੇ ਮਿਲਣ ਚ ਹਾਂ, ਮਿਲਣ ਚ ਵਿਸ਼ਵਾਸ ਜ਼ਿਆਦਾ ਰੱਖਦੇ ਸੀ, ਫੋਨ ਫਾਨ ਘੱਟ ਕਰਦੇ ਇੱਕ ਦੂਜੇ ਨੂੰ।
ਨਹੀਂ, ਮੈਂ ਵੀ ਦੇਖਦਾ ਹੀ ਹੁਣ ਆ ਕੇ ਜਾਊਂਗਾ ਜੀ।
ਹੂੰ
ਹਾਂ,
ਸਲਾਹ ਬਣਾ ਰਹੇ ਤੇ ਅੱਜ ਦੀ।
ਹੂੰ
ਅੱਛਾ।
ਅੱਜ ਦੀ ਫਿਰ ਕੋਈ ਮਨਜੀਤ ਕਹਿੰਦੀ ਵੀ ਚੱਲ ਕਰਾਲੀ ਜਾਇਆ, ਮੈਂ ਬੂਟ ਲਿਆ ਮੈਂ ਜੱਸ ਕਰਨ ਦੇ। ਮੈਨੂੰ ਉਹ ਵੀ ਵਿੱਚੇ ਲੱਗਦਾ ਏ ਕਿ ਉਹ 3-3 ਦਾ ਟਾਈਮ ਹੋ ਚੱਲਿਆ
ਹਾਂ,
ਹੂੰ
ਵੀ।
ਹੁਣ ਜੀਜੇ ਕੋਲ ਭਾਈ ਟਰੈਕਟਰ ਵੀ ਆਇਆ ਖੜਾ, ਹੁਣ ਟਰੈਕਟਰ ਵਾਲਾ ਵੀ ਮਾਲਕ ਕੋਲ ਖੜਾ, ਅਗਲਾ ਕਹਿੰਦਾ ਵੀ ਮੈਨੂੰ ਹੁਣ ਕੰਮ ਕਰਕੇ ਦੇ ਦਿਓ।
ਹਾਂ ਬਸ।
ਇਹ ਆਹ ਹੁੰਦਾ ਜਿਹੜਾ ਇਹ ਤੁਹਾਡਾ ਕੰਮ ਹੈ ਨਾ, ਜਿਹੜਾ ਆਪਾਂ ਖੇਤੀ ਵਾਲਾ, ਉਹ ਤਾਂ ਥੋੜਾ ਬਹੁਤਾ ਅੱਗੇ ਪਿੱਛੇ ਕਰ ਲੂੰਗਾ।
ਹਾਂ ਜੀ।
ਤੁਹਾਡਾ ਤਾਂ ਹੁਣ ਜੇ ਤੁਸੀਂ ਦੁਕਾਨਦਾਰੀ, ਤੁਹਾਡੀ ਤਾਂ ਟਰੈਕਟਰਾਂ
ਹਾਂ
ਉਹ ਤਾਂ ਕਰਕੇ ਹੀ ਹੈ।
ਦੀ ਰਿਪੇਅਰ ਕਰਨੀ ਇਹਨਾਂ ਨੇ।
ਬਸ ਬਸ ਜੀ।
ਜਿਹੜਾ ਕਹਿੰਦੇ ਮੌਤ ਔਰ ਗਾਹਕ ਦਾ ਕੁਝ ਨਹੀਂ ਪਤਾ ਕਿਹੜੇ ਟਾਈਮ ਆ ਜਾਣਾ।
ਉਹੀ ਕਹਿ ਰਿਹਾ ਤਾਂ ਮੈਂ। ਹਾਂ, ਕਹਿੰਦੇ ਵੀ ਗਾਹਕਾਰ ਮੌਤ ਦਾ ਕੋਈ ਪਤਾ ਨਹੀਂ।
ਹਾਂ,
ਆ ਲਓ ਜੀ, ਸਵੇਰ ਦਾ ਤਾਂ ਹੈ ਨਹੀਂ ਤਾਂ ਹੁਣ ਆ ਕੇ ਖੜ ਗਿਆ, ਹੁਣ ਇਹ ਦੇਣਾ ਕਰਕੇ।
ਉਹੀ ਕਹਿੰਦਾ ਹੁਣ ਮਨਜੀਤ ਨੇ ਵੀ ਫੋਨ ਲਾ ਦੇਣਾ ਸਾਡੀ ਭੈਣ ਨੇ ਕਰ
ਹਾਂ,
ਹਾਂ
ਵੀ ਕਰਾਲੀ ਨੂੰ ਜਾਣਾ।
ਬਾ ਘੰਟੇ ਕੁ ਤੱਕ ਵੀ ਚਲੋ ਚੱਲੀਏ।
ਹਾਂ
ਕਰਾਲੀ ਵੀਰ ਜੀ ਜੁੱਤੀਆਂ ਵਧੀਆ।
ਨਹੀਂ, ਉਹ ਵਰਦੀ ਦਾ ਹੀ ਪਹਿਲਾਂ ਵੀ ਲੈ ਕੇ ਆਏ ਤੇ
ਅੱਛਾ ਅੱਛਾ, ਊਂ ਵੀ
ਹੂੰ
ਹੁਣ ਦੇਖੋ।
ਕਹਿੰਦੇ ਵਧੀਆ ਦੀ ਦਾਦੀ ਹੁੰਦੀ ਆ।
ਹਾਂ, ਸਮਾਨ ਵੀ ਵਧੀਆ, ਇਹੋ ਜੀ ਗੱਲ ਤਾਂ ਨਹੀਂ।
ਹਾਂ
ਪਹਿਲਾਂ ਮੁੱਲਾਂ ਪਰ ਜਾਂਦੇ ਤੇ ਅਸੀਂ, ਹੁਣ ਕਰਾਲੀ ਤੇ ਜੀ।
ਦੇਖਦੀ ਆ ਮੈਂ ਪੰਜਾਬੀ ਜੁੱਤੀ ਲੈ ਕੇ ਜਾਣੀ।
ਹੁਣ ਐਤਕੀ ਵਰਦੀਆਂ ਲੈ ਲੀਆਂ, ਕਰਨ ਦੀ ਗਰੋਥ ਵੀ ਹੈ, ਕੁਛ ਪੈਰਾਂ ਦਾ ਚੱਕਰ ਤੁਹਾਨੂੰ ਪਤਾ। ਪਹਿਲਾਂ ਤਾਂ ਬਲੈਕ ਲੈ ਕੇ ਆਏ ਤੇ ਬੂਟ, ਫਿਰ ਵਰਦੀਆਂ।
ਹਾਂ, ਹੁਣ ਨਿਆਣੇ ਬਦਲਣ ਲੱਗ ਗਏ। ਹੂੰ
ਹੁਣ ਇੱਕ ਦਿਨ ਪਾਏ ਉਹ ਕਿਤੇ ਨਾ ਹੌਸ ਵਾਲੀ ਵਰਦੀ ਹੈ ਅਲੱਗ, ਉਹਦੇ 'ਚ ਵਾਈਟ ਹੈ।
ਹੂੰ ਹੂੰ
ਹੂੰ
ਉਹ ਉਦਣ ਪਾਏ, ਮੈਂ ਤਾਂ ਸਮਾਂ ਜਰਾਬਾਂ ਵੀ ਨਹੀਂ ਪਾਈਆਂ, ਮੈਂ ਅੱਜ ਦਾ ਦਿਨ ਕੱਢਿਆ।
ਹੂੰ।
ਉਹ ਪਾਣੀ ਅੱਜ ਤੀ ਵਰਦੀ, ਅੱਜ ਛੁੱਟੀ ਹੋ ਗਈ।
ਹੂੰ
ਅੱਛਾ,
ਹੁਣ ਅੱਜ ਤਾਂ ਲੈ ਕੇ ਆਈਏ ਬਾਈ, ਫਿਰ ਗਾਹਾਂ ਫੇਰ ਸ਼ੁੱਕਰਵਾਰ ਸ਼ਨੀਵਾਰ ਪਾਣੀ ਹੈ, 2 ਦਿਨ।
ਹਾਂ, ਜਵਾਕਾਂ ਨੂੰ ਦੇਖਣਾ ਪੈਂਦਾ ਬਾਈ, ਹੁਣ ਜਵਾਕਾਂ ਦੇ ਖਰਚੇ ਨਹੀਂ ਮਾਣ।
ਬਸ ਬਸ ਉਹ ਤੇ ਬਸ ਬਸ ਜੀ।
ਹਾਂ
ਸਾਡੇ ਕਰਨ ਦੇ ਵੀ ਪੈਰ ਵਧੀਆ ਨੇ ਕੱਪੜੇ।
ਹਾਂ,
ਫੇਰ ਔਖਾ ਤਾਂ ਆਏ ਜੀ।
ਮੈਂ 15ਵੇਂ ਦਿਨ ਆਉਂਦੀ ਆ, ਜਦ ਕਿਤੇ ਨੂੰ ਜਾਣਾ ਹੁੰਦਾ ਉਹਦੀ ਪੈਂਟ ਨਹੀਂ ਹੁੰਦੀ।
ਹਾਂਜੀ।
ਹੂੰ
ਕਦੇ ਉਹਦਾ ਲੱਕ ਵੱਧ ਗਿਆ, ਕਦੇ ਘਟ ਗਿਆ।
ਬਸ ਬਸ
ਦੇਖ ਕੇ ਆਈ
ਆਣ ਲੱਗ ਵੀ ਪਈਆਂ ਉਹਦੀਆਂ ਜਿਹੜੀਆਂ ਸਲੀਆਂ ਪਿਛਲੇ ਸਾਲ ਰੱਖੀਆਂ ਤੇ ਵੀ ਚੱਲ ਅਗਲੇ ਸਾਲ ਕੱਢ ਕੇ ਪਾ ਲੂੰਗੇ, ਉਹਦੀ ਗਰੋਥ ਐਨੀ ਹੋ ਗਈ, ਹੁਣ ਉਹ ਆਉਂਦੀ ਹੀ ਨਹੀਂ ਉਹਦੇ।
ਹੂੰ
ਉਹ ਆਣੀਆਂ ਨਹੀਂ, ਬਸ ਆਹ ਫਰਕ ਹੈ ਜੀ।
ਕੋਈ ਢਿੱਡ ਕੋਲੋਂ ਟਾਈਟ ਹੋ ਗਈ ਉਹਦੇ,
ਹਾਂ,
ਇਹ
ਲੱਕ ਕੋਲੋਂ।
ਚੱਲ।
ਬਾਕੀ ਚੱਲ ਇਹਨਾਂ ਦਾ ਤਾਂ ਚੱਲ ਜਾਂਦਾ, ਆਪਾਂ ਨੇ ਕਿਤੇ ਜਾਣਾ ਏ, ਕੈਪਰੀ ਪਾ ਲਓ ਇੱਕ ਨਾ ਗਰਮੀਆਂ ਹੁਣ, ਪਰ ਵਰਦੀ ਦਾ ਤਾਂ ਬਾਈ ਵਰਦੀ ਉਹ ਪਾਣੀ ਪੈਣੀ ਏ।
ਹੂੰ ਹੂੰ ਹੂੰ
ਬਾਹਰ ਸਕੂਲ
ਹੂੰ।
ਹੁਣ ਵਰਦੀ ਵੀ ਇੱਕ ਨਹੀਂ ਚੱਲਣੀ, ਦੋ ਚਾਹੇ ਤਿੰਨ ਬਸ਼ੱਕ ਹੋ ਐ।
ਬਹੁਤ
ਜੇ ਹੁਣ ਕਹੇ ਮਨਜੀਤ ਉਹਨੇ, ਉਹ ਤਾਂ ਕਹੂੰਗੇ ਲੈ ਮੀਂਹ ਮੂੰਹ ਜਾਂ ਪੈ ਗਿਆ ਕਿਤੇ ਐ ਵੀ ਕਹਿੰਦੇ ਦੋ ਕਿਹਾ ਤਿੰਨ ਚਾਹੀਦੀਆਂ ਵੀ
ਹਾਂ, ਸਹੀ ਗੱਲ।
ਚਾਹੀਦੀ ਹੈ।
ਧੋਣੀਆਂ ਫਿਰ ਗਾਹਾਂ ਹਫ਼ਤੇ ਬਾਅਦ ਹੀ ਪਵੇਂ।
ਇਹ ਤਾਂ
ਉਹ ਨਿਆਣੇ ਪੜਾਉਣੇ ਸੌਖੇ ਨਹੀਂ ਡੈਡੀ ਹੁਣ।
ਬਹੁਤ ਔਖੇ ਹੁਣ, ਬਹੁਤ ਖਰਚਾ ਹੈ।
ਬਾਈ ਸੌਖੇ ਨਹੀਂ ਜੀ, ਬਹੁਤ ਖਰਚਾ ਵਾਧਾ ਜਾ ਰਿਹਾ ਜੀ,
ਹਾਂ ਡੈਡੀ, ਹਾਂ, ਹੁਣ ਤਾਂ ਬਸ ਨਾ,
ਹਰ ਇੱਕ ਸਾਲ ਬਾਅਦ ਚੇਂਜ ਹੈ ਜੀ
ਬਹੁਤ
ਹਾਂ, ਕਿਤਾਬਾਂ ਵੀ ਸਭ ਕੁਝ ਚੇਂਜ ਹੋ ਜਾਂਦਾ
ਸਭ ਕੁਛ ਹੈ ਜੀ। ਔਰ ਮਹਿੰਗਾਈ ਇੰਨੀ ਹੋ ਗਈ, ਮੈਂ ਕਹਿੰਦਾ ਵੀ ਗੱਲੇ ਛੱਡ ਦੋ ਜੀ।
ਕਿਤਾਬਾਂ ਦੇ ਅੰਤ ਲਾਤੀਆਂ।
ਹੌਲੀ ਭਰਾਵਾ।
ਮੇਰੇ ਹਿਸਾਬ ਨਾਲ ਅਜੇ ਐਡਮਿਸ਼ਨ ਤਾਂ ਨਹੀਂ ਦਈ ਅਸੀਂ ਅਜੇ, ਵੀ ਚੱਲ ਛੁੱਟੀਆਂ ਤੇ ਬਾਅਦ ਆ ਲਾਸਟ 'ਚ ਦੇਖਦੇ ਆਂ ਨਾ, ਦੇ ਤਾਂ ਲੈਣੀ ਬਲਾਕ ਹੈ।
ਹੂੰ ਹੂੰ।
ਉੱਪਰ ਉੱਪਰ ਵਾਲਾ ਹੀ ਖਰਚਾ 10-15 ਹਜ਼ਾਰ ਹੋ ਲਿਆ।
ਲੈ ਬਹੁਤ ਖਰਚਾ
ਫੇਰ
55 ਦੀਆਂ 6 ਦੀਆਂ ਤਾਂ ਬੁੱਕਾਂ ਹੋ ਗਈਆਂ, ਅਜੇ 2-4 ਬੁੱਕਾਂ ਆਉਣ ਨਹੀਂ ਹੁੰਦੀਆਂ ਵਿੱਚ, ਉਹ ਹੁਣ ਦਊਂਗੇ ਬਾਅਦ 'ਚ।
ਬੱਲਾ
ਫਿਰ ਵਰਦੀਆਂ ਹੋ ਗਈਆਂ ਜੀ
ਬਹੁਤ।
ਚੱਲ ਹੁਣ ਜੀਜੇ ਹੈ ਤਾਂ ਤੂੰ ਵੀ ਜੱਟ ਹੈ।
4-5 ਹਜ਼ਾਰ ਆ। ਹਾਂਜੀ ਹਾਂਜੀ।
ਹਾਂ, ਹੁਣ ਜੱਟਾਂ ਨੇ ਇੱਥੇ ਤੇਰੇ ਕੋਲ ਟਰੈਕਟਰ ਲੈ ਕੇ ਆਈ ਜਾਣਾ, ਤੂੰ ਵੀ ਰੇਟ ਵਧਾ ਦੇ ਥੋੜਾ ਥੋੜਾ।
ਵੀ ਭਾਈ 15,000 ਐਡਮਿਸ਼ਨ ਹੋਈ ਨਹੀਂ ਮੁੰਡੇ ਦੀ,
ਨਹੀਂ
ਹੂੰ
ਵੀ 15,000 ਉੱਪਰ ਉੱਪਰਲਾ ਖਰਚਾ ਹੋ ਗਿਆ, ਵੀ ਭਾਈ ਹੁਣ ਮੈਂ ਕਿੱਥੇ ਤੇ ਕੱਢਣਾ, ਇੱਥੇ ਤੇ ਕੱਢਣਾ।
ਹਾਂ ਜੀ,
ਹੂੰ।
ਵੀ ਆਪਾਂ ਵੀ ਟੀਕਾ ਵਧਾ ਦਈਏ ਜੀ, ਥੋੜਾ ਜ਼ਿਆਦਾ ਲਾਈਏ।
ਹੁਣ ਪਿਆਰੇ ਇੰਨਾ ਕੁ ਕਿ ਜ਼ਿਮੀਂਦਾਰਾਂ ਨੂੰ ਕਹਿ ਵੀ ਕਿਆ ਸਕਦੇ।
ਬਾਈ ਨਹੀਂ ਨਹੀਂ ਕਰ ਨਹੀਂ ਹੁੰਦਾ ਵੀਰ ਜੀ ਸਮਾਂ।
ਹਾਂ, ਸਾਰਿਆਂ ਨਾਲੇ ਪਿਆਰੇ ਇੰਨਾ।
ਜ਼ਿਆਦਾ
ਜੇ ਨਾ ਇਸ ਵਾਰ ਮਹਿੰਗਾਈ ਵੱਧ ਹੀ ਜਾਂਦੀ ਵੀਰ।
ਹਾਂ
ਇੱਕ ਹੋਰ ਦੇਖਿਆ ਤੁਸੀਂ, ਚਾਹ
ਬਹੁਤ ਵਧੀਆ।
ਹਾਂ ਹਾਂ
ਆਪਣੇ ਪਿੰਡ ਚੋਂ ਦੇਖਿਓ ਵੀ ਅੱਗੇ ਵਾਲਾ ਕੰਮ ਵੀ ਨਹੀਂ ਰਿਹਾ।
ਹਾਂ,
ਹਰ ਇੱਕ ਟਰੈਕਟਰ ਪਿੰਡ ਵਿੱਚ ਜ਼ਿਆਦਾ ਨਹੀਂ, ਪੁਰਾਣੇ 10-15 ਹੁੰਦੇ ਤੇ ਹੁਣ ਨਵੇਂ ਆ, ਦੇਖ ਲੈ ਨਵਾਂ ਇਹ।
ਹਾਂ ਹਾਂ ਹਾਂ,
ਨਵੇਂ ਆ ਬਹੁਤ, ਹੁਣ ਤਾਂ
ਬਾਈ
ਨਵਾਂ
ਪੁਰਾਣਾ ਟਰੈਕਟਰ ਹੀ ਨਹੀਂ
ਪਿਛਲੇ ਸਾਲ ਤੇ ਬਹੁਤ ਫਰਕ ਪਿਆ ਵਾ।
ਹਾਂ।
ਆਦੇ ਇੰਨਾ ਕੰਮ ਨਹੀਂ ਹੈਗਾ।
ਹੁਣ ਕੰਮ ਨਹੀਂ ਹੈਗਾ ਇੰਨਾ। ਹਾਂ, ਹੁਣ ਤਾਂ ਬਸ ਆਈ ਚਲਾਈ ਹੈ।
ਅਗਲਾ ਏਜੰਸੀਆਂ 'ਚ ਸਰਵਿਸ ਕਰਵਾ ਲਿਆਉਂਦਾ, ਉਹ ਅੱਬਲ ਮਾ ਤਾਂ
ਹਾਂ।
ਲੈ ਅੱਜ ਏਜੰਸੀ ਵਾਲਾ ਆਇਆ ਪਤਾ ਵੀਰ ਜੀ, ਕਹਿੰਦਾ ਅੱਗੇ ਨਾ ਅਸੀਂ ਨਾ ਸੀਜ਼ਨ ਤੇ ਪਹਿਲਾਂ ਇਹ ਤੇ 100-150 ਸਰਵਿਸ ਕਰਦੇ ਤੇ ਹੋਰ ਖੜੇ ਰਹਿੰਦੇ ਤੇ,
5-5 ਸਾਲ ਟਰੈਕਟਰ ਹਿੱਲਦੀ ਨਹੀਂ ਕਿਧਰੇ ਯਾਰ, 10-10 ਸਾਲ। ਹੂੰ ਹੂੰ
ਹੂੰ।
ਐਤਕੀ 20 ਕੁ ਸਰਵਿਸਾਂ ਮੋਟੀਆਂ, ਉਹ ਵੀ 100 ਘੰਟੇ ਵਾਲੀ।
ਲੈ
ਹੁਣ ਤੁਸੀਂ ਲਾ ਲਓ, ਚੱਲ ਆਪਣਾ ਤਾਂ ਚੱਲ ਚੱਲੀ ਜਾਂਦਾ, ਉਹ
ਹੂੰ
ਚਲੋ ਮਾੜਾ ਮੋਟਾ।
ਕਿਆ ਕਰੂੰਗੇ ਵੀ ਜਿਹੜੇ ਰੋਜੀ ਆਪਣਾ 5-7 ਹਜ਼ਾਰ ਵਾਲੇ ਐ, ਉਹ
ਹਾਂ।
ਹਾਂ, ਉਹਨਾਂ ਦਾ ਔਖਾ।
ਕਿਆ ਬਣੂਗਾ ਉਹਨਾਂ ਦਾ? ਚਲੋ ਆਪਣਾ ਤਾਂ ਇੱਕ ਮਹੀਨੇ 'ਚ ਕਿਤੇ ਨਾ ਕੰਮ ਆਇਆ 10 ਦਿਨ,
ਹੂੰ।
ਹੂੰ
ਸਾਡੇ ਤਾਂ ਲਾਸਟ 10 ਦਿਨਾਂ ਵਿੱਚ ਵੀ ਪੂਰੇ ਹੋ ਜਾਣੇ, ਹੈ ਕਿ ਨਹੀਂ?
ਐਂ ਤਾਂ ਜੀਜਾ ਸਾਡਾ ਪ੍ਰਾਪਰਟੀ ਡੀਲਿੰਗ ਵੀ ਕਰੀ ਜਾਂਦਾ।
ਤੇ ਨਾ ਉਹਨਾਂ ਕੰਮ ਨਹੀਂ ਹੁਣ ਅੱਗੇ ਨਾ ਸ਼ਹਿਰ
ਬਸ ਬਸ।
ਹਾਂ, ਜੀਜਾ ਤਾਂ ਮੋਟਾ ਹੱਥ ਮਾਰਦਾ ਸਾਡਾ, ਜਾਂ ਮਾਰਦਾ ਦੱਸਦਾ ਨਹੀਂ, ਗੁਪਤੀ ਗੁਪਤੀ ਕਰੀ ਜਾਂਦਾ ਕੰਮ ਜਿਹੜੇ ਕਰਨੇ ਆ।
ਹਰੇਕ ਰੋਂਦਾ। ਹਾਂ ਹਾਂ। ਹਾਂ।
ਪਤਾ ਕਿਆ ਜੀ,
ਹੂੰ
ਹਾਂ
ਹੁਣ ਆਹੀ ਸੋਚਿਆ ਏ ਵੀ ਦੇਖ ਆਹ ਕੰਮ ਥੋੜਾ ਘਟਦਾ ਜਾ ਰਿਹਾ, ਗੈਲ ਕੋਈ ਦੂਆ ਕਰ ਲਈਏ ਹੁਣ
ਹੂੰ
ਹਾਂ, ਨਾ ਨਾ ਨਾ, ਪੈਸੇ ਹੈਗੇ ਦੇਖ ਜੀਜੇ, ਬੈਂਕ 'ਚ ਰੱਖ ਕੇ ਪੈਸੇ ਕੋਈ ਫਾਇਦਾ ਨਹੀਂ, ਜੇ ਉਹਦੀ ਆਪਾਂ ਆਈ ਚਲਾਈ ਕਰੂੰਗੇ ਨਾ, 2-4 ਰੁਪਏ ਇੱਧਰ ਉੱਧਰ ਹੋ ਹੀ ਜਾਣੇ ਉਹਦੇ 'ਚ ਤੇ।
ਸਾਲੇ ਪਾ। ਹਾਂ ਜੀ, ਫਾਇਦਾ ਨਹੀਂ। ਵਧੀਆ ਉਹ
ਹੂੰ
ਬੈਂਕ 'ਚ ਤਾਂ ਮਿਲਣਾ ਏ ਲੱਖ ਪਿੱਛਾ ਉਹੀ 6000 7।
ਠੀਕ ਹੈ। ਹਾਂ ਹਾਂ
ਚਲੋ ਜੇ ਆਪਾਂ ਨੇ ਲਾ ਤੇ 5-7 ਲੱਖ, ਸਾਲ ਬਾਅਦ ਆਪਾਂ ਨੂੰ 3-4 ਲੱਖ ਵੀ ਦੇ ਗਿਆ, ਉਹ ਵੀ ਬਹੁਤ ਹੈ ਕਿ ਨਹੀਂ?
ਹਾਂ, ਬਹੁਤ ਹੈ ਜੀ,
ਬਾਕੀ ਆਪਣਾ ਇਲਾਕਾ ਤੁਹਾਨੂੰ ਪਤਾ ਹੁਣ ਅਮੀਰੀ 'ਚ ਹੈ,
ਹੂੰ।
ਅਮੀਰੀ ਚ ਆ ਭਾਈ।
ਹੂੰ।
ਇਹ ਹੈਗਾ ਜੀ ਬੈਠਾ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਵਿੱਚ ਹੈ ਨਾ,
ਹੈ ਕਿ ਨਹੀਂ? ਹਾਂ ਜੀ,
ਹਾਂ।
ਭਗਤ ਮਾਜਰਾ ਪਿੰਡ ਹੈ, ਨਿਊ ਚੰਡੀਗੜ੍ਹ ਇਹਨਾਂ ਦੇ ਨਾਲੇ ਪੈਂਦਾ ਹੈ ਨਾ।
ਹੂੰ।
ਬਾ ਹੁਣ ਤੁਹਾਨੂੰ ਪਤਾ ਵੀ ਭਾਈ ਨੋਟ ਜਿਨ੍ਹਾਂ ਕੋਲ ਹੈਗੇ ਉਹ।
ਇੱਧਰ ਜ਼ਮੀਨ ਵੱਧਦੀ ਹੋਣੀ ਬਹੁਤ।
ਹਾਂਜੀ।
ਕੰਪਨੀਆਂ ਆ ਗਈਆਂ ਨਾ ਜੀ, ਓਮੈਕਸ ਆ ਗਈ, ਨਿਊ ਚੰਡੀਗੜ੍ਹ ਹੋਰ ਵੱਧਦੀ ਜਾ ਰਹੀ ਹੈ।
ਹੂੰ ਹਾਂ ਹਾਂ
ਲੈ ਬਹੁਤ ਵਧੀਆ।
ਲੈ ਜੇ ਤਾਂ ਆਪਾਂ ਨੂੰ ਪਤਾ ਨਹੀਂ ਵੀਰ ਜੀ,
ਹਾਂ
ਹੂੰ
ਆਹ ਜਿਹੜਾ ਇਲਾਕਾ ਤੁਹਾਡੇ ਸਾਹਮਣੇ ਨੂੰ ਇੱਧਰ ਨੂੰ,
ਹੂੰ।
ਹਾਂ, ਇੱਧਰ ਹੀ ਸਾਈਡ।
ਇੱਥੇ ਸੈਕਟਰ ਕੱਟ ਤੇ ਜਿਕਣਾ
ਲੈ।
ਚੱਲ।
104 5 ਐ,
ਅੱਛਾ ਜੀ।
ਹੂੰ
ਅਜੇ ਨਾਲੇ ਕੋਈ ਜ਼ਮੀਨਾਂ ਨਹੀਂ ਇੰਨੀਆਂ ਵਿਕੀ ਵੀ, ਉੱਪਰ ਨੂੰ ਤਾਂ ਵਿਕ ਗਿਆ। ਚੱਲ ਉਹਨਾਂ ਨੇ ਆਪਣਾ ਹਿਸਾਬ ਲਾ ਕੇ ਮੈਪ ਬਣਾ ਕੇ ਕੱਦਾ ਛੱਡ ਤੇ ਆ।
ਹੂੰ ਚੱਲ
ਅੱਛਾ ਜੀ।
ਦੇਖ ਲਓ ਹੁਣ।
ਵੱਧ ਜਾਣੇ ਬਹੁਤ ਜ਼ਿਆਦਾ, ਚੰਡੀਗੜ੍ਹ ਦਾ ਕਿਰਾਇਆ ਵੀ ਲੱਗੂ।
ਆ ਜਾਣਾ ਜਾਣਾ ਕਰੋੜਾਂ ਚ ਕੰਮ, ਕਰੋੜਾਂ ਤੇ ਵੀ ਮੈਂ ਕਹਿੰਦਾ ਵੀ ਕਿਤੇ ਆਮ ਜ਼ਿਮੀਂਦਾਰ ਤਾਂ ਜ਼ਮੀਨ ਲੈ ਨਹੀਂ ਸਕਦਾ ਹੁਣ, ਸਿੱਧੀ ਗੱਲ
ਹਾਂ ਜੀ, ਲੈ
ਨਾ ਨਾ
ਆ।
ਨਹੀਂ।
ਨਾ।
ਜੇ ਅਸੀਂ ਕਹੋਗੇ ਨਾ ਵੇਚ ਕੇ ਕਿਤੇ ਮਾੜੀ ਜ਼ਮੀਨ ਤਾਂ ਗਾਂ ਖਰੀਦ ਸਕਦੇ ਆ ਜਾ ਕੇ,
ਹਾਂ ਜੀ,
ਹੂੰ।
ਜੇ ਕਹੋਗੇ ਵੀ ਉਹੋ ਜਿਹੀ ਜ਼ਮੀਨ ਗਾਂ ਖਰੀਦ ਲਾਂਗੇ ਨਾ।
ਨਹੀਂ।
ਲੈ ਸੁਣ ਲਓ ਜੀ, ਹੁਣ ਸਾਡੇ ਇੱਧਰ ਇਲਾਕੇ ਦਾ ਬੰਦਾ ਜ਼ਮੀਨ ਵੇਚ ਕੇ ਜੇ ਉਹ ਪਾ 2-3 ਕਿੱਲੇ ਐ ਬਜ਼ੁਰਗਾਂ ਦੀ ਰੱਖੀ ਵੀ ਪਹਿਲਾਂ, ਤਾਂ ਉਹ ਇੱਧਰ ਨਹੀਂ ਲੈ ਸਕਦਾ ਕਿੱਲਾ ਵੀ।
ਹਾਂ ਹੂੰ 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 ਹੂੰ
ਹੂੰ
ਆਪਣਾ ਰੋਪੜ ਏਰੀਆ ਜਾਂ ਮੋਰਿੰਡੇ ਏਰੀਆ ਕਿਹਨਾਂ ਨੂੰ ਲੈ ਕੇ ਛੱਡ ਦੂਗਾ 4-5।
ਹੂੰ ਹੂੰ
ਪਰ ਗੱਲ ਐ ਵੀ ਐ, ਜੇ ਇੱਧਰ ਪੈਸਾ ਥੋੜਾ ਕੁ ਲਾ ਲਵੇ ਨਾ, ਉਹਦਾ ਫਾਇਦਾ ਵੀ ਐ।
ਹੂੰ ਹਾਂ, ਪਲਾਟ
ਹੂੰ।
ਜ਼ਿਆਦਾ ਨਹੀਂ ਇੱਧਰ ਪਲਾਟ ਲੈ ਲਓ, ਨਹੀਂ ਲੈਣਾ ਨਾ ਪਲਾਟਾਂ ਨਾਲੋਂ ਤਾਂ ਆਪਣਾ ਇੱਧਰ ਨੂੰ ਕਿਤੇ 40-50 ਲੱਖ ਫਸਾ ਦਿਓ, ਜ਼ਿਆਦਾ ਨਹੀਂ 5-6 ਕਨਾਲਾਂ ਲੈ ਲਓ ਆਪਣੀਆਂ, ਇੱਕ ਸਾਲ ਬਾਅਦ ਉਹੀ ਫੇਰ 2.5-3 ਦਾ ਰੇਟ ਫੇਰ ਹੋਇਆ ਵਾ,
ਪਲੂਟ ਲੈ ਲਵੇ ਜਿਵੇਂ ਤੁਸੀਂ ਕਰਦੇ ਹੋ। ਹਾਂ। ਹੂੰ ਹੂੰ ਹੂੰ। ਹਾਂ।
ਹੋ ਜਾਣੇ।
ਜੇ ਕੋਈ ਬੰਦਾ ਸੋਚੇ।
ਹੂੰ।
ਹੂੰ
ਪਰ ਹੁਣ ਟਾਈਮ ਵੀ ਮਾੜਾ ਵੀਰ ਜੀ, ਜੇ ਅੱਜ ਕੱਲ ਗੱਡੀ ਲਾਈਨ ਤੇ ਉੱਤਰ ਗਈ ਮੁੜ ਕੇ ਚੜ੍ਹਨੀ ਨਹੀਂ।
ਹੂੰ। ਪਤਾ ਹੁਣ ਤਾਂ ਬਸ ਫੇਰ ਨਹੀਂ ਚੜਨੀ, ਫੇਰ ਗਿਆ ਕੰਮ।
ਹਾਂ, ਕੋਈ ਬਿਸਵਾ ਵੀ ਨਹੀਂ ਖਰੀਦ ਸਕਦਾ, ਬਹੁਤ ਧਿਆਨ ਦਾ ਕੰਮ
ਹਾਂ, ਹੁਣ ਵਿੱਚ ਕਈ ਪ੍ਰਾਪਰਟੀ ਡੀਲਰ ਇਦਾਂ ਦੇ ਵੀ ਹੈਗੇ ਵੀ ਵਿਕੇ ਹੋਏ ਪਲਾਟਾਂ ਨੂੰ ਗਾਂ ਵੇਚੀ ਜਾਂਦੇ, ਪੈਸੇ ਲੈ ਕੇ ਫਿਰੀ ਜਾਓ ਧੱਕੇ ਖਾਂਦੇ, ਫਿਰੀ ਜਾਓ ਧੱਕੇ
ਗਾਹਾਂ ਵੇਚੀ ਬਹੁਤ ਚੱਲਦਾ ਜੀ
ਆ ਵੀ ਬਹੁਤ ਧੱਕੇ ਖਾਂਦੇ
ਖਾਂਦੇ।
ਬਾਈ।
ਲੋਕ।
ਹਾਂ
ਦੇਖੋ ਜੀ, ਲੁੱਟ ਖੋਹ ਵੀ ਆਹ ਪੂਰੀ ਚੱਲਦੀ ਐ, ਪਰ ਕਈ ਬੰਦੇ ਜਿਹੜੇ ਪੁਰਾਣੇ ਡੀਲਰ ਤੇ ਵਧੀਆ ਚੱਲਦੇ ਤੇ
ਹਾਂ।
ਹੂੰ।
ਜਿਨ੍ਹਾਂ ਕੋਲ ਜ਼ਮੀਨ ਵੀ ਨਹੀਂ ਤੀ, ਉਹ ਵੀ ਬਣਾ ਗਏ ਇੱਧਰ ਹੁਣ ਕਈ ਆਪਣਾ
ਹੂੰ।
ਹਾਂ।
ਹਾਂ, ਹੋਲਡ।
ਕਨਾਲ ਕਿਤੇ ਲੈ ਕੇ ਛੱਡੀ ਵੀ, ਕਨਾਲ ਕਿਤੇ
ਹਾਂ,
ਹੂੰ
ਆਹ ਹੈ ਬਾਈ।
ਉਹਨਾਂ ਪਤਾ ਹੁੰਦਾ ਫਿਰਦੇ ਤੁਰਦੇ ਰਹਿੰਦੇ
ਪਰ ਗੱਲ
ਹੂੰ।
ਨਾ।
ਕਿਆ ਕਿ ਵੀ ਜੇ ਚੱਲੂਗੇ ਸਕੀਮ ਨਾਲ ਫਿਰ ਤਾਂ ਸਭ ਕੁਝ ਹੈ,
ਹੂੰ।
ਜੇ ਉਹੀ ਉਹਨੇ ਬਾਹਰ ਡਾਤੇ ਫਿਰ ਖਤਮ ਆ।
ਨਹੀਂ ਮੈਂ ਕਹਿੰਦਾ ਵੀ ਜੇ ਇੱਕ ਸਕਿੰਟ ਵੀ ਉੱਡ ਕੇ ਚੱਲ ਗਏ, ਮੁੜ ਕੇ ਨਹੀਂ ਬੰਦਾ ਚੜ ਸਕਦਾ ਜ਼ਿੰਦਗੀ ਨੂੰ।
ਹੂੰ। ਜੀਜਾ ਸਾਡਾ ਸੁਲਝਿਆ ਹੋਇਆ ਬਹੁਤ ਆ ਜੀ।
ਇਹੀ ਚੜ ਗਿਆ।
ਹੁਣ ਚਲੋ ਅਸੀਂ ਤਾਂ ਹੋਰੇ ਪਾਸੇ ਨੂੰ ਗੱਲ ਲੈ ਕੇ ਚੱਲ ਗਏ, ਬਹੁਤ ਲੰਬੀ ਚੱਲ ਗਈ।
ਹਾਂ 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 ਜੀ, ਤਾਂ ਦੇਖ ਲਓ ਵੀਰ ਜੀ, ਲੈ ਕੇ ਆਵਾਂ ਕੁਛ?
ਤੇ ਹੁਣ ਨਾ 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 ਨਾ, ਧੰਨਵਾਦ ਜੀਜੇ, ਅਸੀਂ ਤੇਰੇ ਨਾਲ ਹਾਲ ਚਾਲ ਤੇਰਾ ਪੁੱਛਣਾ ਤਾਂ ਪੁੱਛ ਲਿਆ, ਮਿਲ ਲਏ ਤੇ ਜੀਜਾ ਚੀਜਾ।
ਹਾਂ ਜੀ, ਪਤਾ ਕਿਆ ਹੈ ਵੀਰਾ, ਮੇਰੇ ਮਨ ਨੂੰ ਹੋਈ ਜਾਣਾ ਵੀ ਆਏ ਤੇ ਤੁਹਾਨੂੰ ਦੱਸੋ ਜੀ ਕੁਛ ਖਾਣਾ ਪੀਣਾ
ਹਾਂ
ਬਸ ਬਸ, ਕੋਈ ਕੁਛ ਨਹੀਂ, ਕੋਈ ਚੱਕਰ ਹੀ ਨਹੀਂ ਕੋਈ।
ਦੱਸ ਦਿਓ ਜੀ ਸਰ।
ਆਪ ਠੰਡਾ ਪਿਆ ਜਿਹੜਾ, ਅੰਗੂਰ ਪਏ, ਕੇਲੇ ਪਏ, ਦਵਾਈ ਪਈ ਹੈ।
ਇਹ ਪਏ ਦਾ ਤਾਂ ਹੁਣ ਕੋਈ ਫਾਇਦਾ ਨਹੀਂ, ਠੰਡਾ ਤੁਸੀਂ ਪੀ ਲਿਆ, ਜੇ ਮੈਂ ਲਿਆਉਂਗਾ ਉਹ ਤੁਸੀਂ ਖਾ ਪੀ ਵੀ ਲੈਣਾ।
ਹਾਂ ਹਾਂ
ਆਹ ਤਾਂ ਤੁਹਾਡੇ ਲਾਗ ਪਿਆ, ਤੁਸੀਂ ਦੇਖ ਲਿਓ ਘਰਾਂ ਤੱਕ ਖਾਣਾ ਪੀਣਾ ਨਹੀਂ ਆ, ਹੈ ਕਿ ਨਹੀਂ ਵੀਰ ਜੀ?
ਹਾਂ।
ਹੈ ਜੀ, ਤੇ ਚਲੋ ਠੀਕ ਹੈ ਜੀ ਫਿਰ,
ਉਹ ਲੱਜ।
ਹਾਂ ਹਾਂ
ਹਾਂ ਠੀਕ ਆ, ਚਲੋ ਹੁਣ ਜੀਜੇ ਨੂੰ ਕਰਦੇ ਆ ਅਲਵਿਦਾ, ਅਸੀਂ ਵੀ ਨਿਕਲਦੇ ਹਾਂ ਤੇ
ਸਤਿ ਸ੍ਰੀ ਅਕਾਲ ਜੀ।
ਹਾਂ।
ਹਾਂ।
ਠੀਕ ਆ, ਗਾਹਾਂ ਚੱਲ ਕੇ ਮਿਲਦੇ ਆ। ਪਹੁੰਚ ਗਏ ਜੀ ਘਰ ਵਾਹਿਗੁਰੂ ਦੀ ਕਿਰਪਾ ਨਾਲ, ਤੇ ਡਾਕਟਰ ਨੇ ਦਵਾਈ ਕਰਤੀ ਚੇਂਜ, ਕਹਿੰਦਾ ਵੀ 2-4 ਦਿਨ ਦੇ ਵਿੱਚ ਵਿੱਚ ਤੁਹਾਡੀ ਆ ਯੂਰਨ ਬੈਗ ਆ ਉਤਰ ਜੂਗਾ, ਮੈਨੂੰ ਫੋਨ ਪਰ ਦੱਸਦੇ ਰਹੋ ਕੀ ਪੋਜੀਸ਼ਨ ਹੈ ਕੀ ਨਹੀਂ। ਹੁਣ ਗੱਡੀ 'ਚ ਚੱਲਦਾ ਸੀ ਏਸੀ, ਬਾਹਰ ਨਿਕਲ ਕੇ ਧੁੱਪ ਲੱਗਦੀ ਹੈ ਹੁਣ,
ਗਰਮੀ।
ਗਰਮੀ। ਸੰਦੀਪ ਰਾਈ ਤਾਂ ਸੁੱਤੇ ਪਏ ਗਏ, ਸੁੱਤੇ ਪਏ ਆਏ।
ਬੀਪੀ ਲੋ ਆ ਮੇਰਾ।
ਹਾਂ, ਇਹਨੂੰ ਅੱਬਾ ਆਪ ਕਿੱਧਰ ਨੂੰ ਜਾਣਾ ਡੈਡੀ?
ਛੱਡ ਲੈ ਮੈਨੂੰ, ਮੈਂ ਮੇਰੇ ਦੇ ਬਹਿ ਕੇ ਬਾਥਰੂਮ ਡੋਲ ਕੇ ਆਇਆ।
ਅੱਛਾ ਅੱਛਾ ਅੱਛਾ, ਚੱਲ ਹੁਣ ਆ ਕਰ ਸਰਿੰਦਰ, ਪ੍ਰਸਾਦੇ ਛਕਾ ਦੇ ਦੋ ਕੁ, ਭੁੱਖ ਲੱਗੀ ਵੀ ਅੱਜ। ਬਾਹਰ ਤੇਰੀ ਨਣਦ ਨੇ ਕੁਛ ਨਹੀਂ ਖਾਣ ਦਿੱਤਾ, ਕਹਿੰਦੀ ਬਿਮਾਰ ਆ ਮੈਂ ਵੀ, ਫਿਰ ਮੇਰਾ ਵੀ ਦਿਲ ਕਰੂਗਾ ਕਹਿੰਦੀ ਖਾਣ ਨੂੰ ਕੁਛ। ਹਾਂ, ਮੈਨੂੰ ਦੋ ਪ੍ਰਸਾਦੇ ਬਣਾ ਕੇ ਦੇ ਦੇ, ਬਾਕੀ ਦੇਖਦੇ ਆ ਅਗਲਾ ਪ੍ਰੋਗਰਾਮ ਕਿਆ ਬਣਦਾ।
ਆ ਕੁੰਡਾ ਕਦ ਲਾਇਆ ਹੋਇਆ?
ਸੁਸਤੀ ਜੀ ਮੈਨੂੰ ਵੀ ਆਉਂਦੀ।
ਇਹ ਅੰਦਰ ਪਈ ਤੀ, ਹੁਣ ਗਾਂਹ ਗਾਂਹ ਏਸੀ ਚੱਲ ਪੈਣੇ ਤੇ ਕੁੰਡੇ ਲੱਗੀ ਜਾਣੇ। ਤਾਂ ਦੋ ਕੁ ਪ੍ਰਸ਼ਾਦੇ ਲਿਆ ਦੇ, ਦੇਖੀ ਜਾਊਗੀ ਫਿਰ ਕਿਆ ਬਣਦਾ। ਹਾਏ ਹਾਏ, ਮੇਰੇ ਕੰਨ ਦੁਖਣ ਲੱਗ ਗਿਆ ਤੇ ਪੱਗ ਦਾ ਲੜ ਨਾ ਜੀ ਆ ਪੂਰਾ ਨਹੀਂ ਸੀ ਹੁੰਦਾ। ਮੈਂ ਨਾ ਦੋ ਲੜ ਨਾ ਕੱਸ ਕੇ ਬੰਨ੍ਹ ਤੇ, ਉਹਦੇ ਕਰਕੇ ਨਾ ਹੁਣ ਸਿਰ ਮੇਰਾ ਹੋ ਗਿਆ ਭਾਰਾ ਭਾਰਾ। ਵਾਹਿਗੁਰੂ ਸਤਿਨਾਮ। ਉੱਪੀ ਆ ਕੀ ਕਰਦੀ ਆ?
ਇਹ ਜੀ ਸਾਈਡ ਤੇ ਨੂੰ
ਹਾਂ ਹਾਈ, ਕਾ ਹੋ ਗਿਆ ਮੇਰੇ ਪੁੱਤ ਦੇ?
ਹੁਣ ਅੰਦਰ ਲਿਆਓ।
ਹਾਈ ਹਾਈ ਹੋ ਗਿਆ। ਹਾਂ, ਉਹ ਸੱਟ ਲੱਗੀ। ਚੱਲ ਅੰਦਰ ਮੰਮਾ ਨੂੰ ਦਿਖਾ। ਸਭ ਦਾ ਹੋ ਗਿਆ ਜੀ ਟਾਈਮ, ਦੋ ਟਾਈਮ ਮਿਲਦੇ ਆ ਤੇ ਹੁਣ ਅਸੀਂ ਵੀ ਤਿਆਰੀ ਖਿੱਚੀ ਹੈ ਜੀ ਆਪਣੇ ਘਰ ਦੀ ਜਾਣ ਦੀ।
ਰਹਿ ਜਾਓ ਜੇ ਔਖੀ ਐ ਉਹ ਵੀ ਏ।
ਤੇ ਸੰਦੀਪ ਬੈਠੀ ਜੀ ਉਧਰ ਢਿੱਲੀ ਜੀ,
ਪੈਣਾ ਉੱਥੇ ਵੀ ਹੈ, ਪੈਣਾ ਇੱਥੇ ਵੀ ਹੈ, ਉਹਨਾਂ ਦਾ ਕੁਝ ਨਹੀਂ ਹੋਣਾ।
ਤੇ ਦੇਖਦੇ ਹਾਂ ਹੁਣ ਕਿਆ ਪ੍ਰੋਗਰਾਮ ਬਣਦਾ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।